ਵੇਖ ਵੇਂਦੀ ਵੇਖ ਲੈ ਕੈਮਰੇ ਵੱਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਜੀ ਉਹਨਾਂ ਦੇ ਘਰ ਦੇ ਪਸ਼ੂ ਆ ਜਿਹੜੀ, ਤੇ ਇੱਕ ਮੱਝ ਵੀਰ ਜੀ ਉਹਨਾਂ ਨੇ ਘਰ ਦੀ ਵਿਕਾਊ ਕੀਤੀ ਤੇ ਇੱਕ ਵੀਰ ਜੀ ਉਹਨਾਂ ਨੇ ਆ ਕੱਟਾ ਜਿਹੜਾ ਇਸੇ ਮੱਝ ਦਾ ਹੀ ਕੱਟਾ ਜਿਹੜਾ ਵਾ, ਖੀਰਾ ਹੀ ਆ ਕੱਟਾ ਜਿਹੜਾ, ਇਹ ਵਿਕਾਊ ਕੀਤਾ ਵਾ ਜਿਹੜਾ। ਗੱਲਬਾਤ ਕਰਦੇ ਹੁਣ ਤੇ ਪੁੱਛਦੇ ਇਹਨਾਂ ਬਾਰੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ, ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਜੀ।
ਚਲੋ ਉਹਦੇ ਚੜ੍ਹਦੀ ਕਲਾ ਹੀ ਚਾਹੀਦੀ ਜੀ। ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ ਵੀਰ ਜੀ, ਘਰ ਦੇ ਪਰ ਜੀ।
ਠੀਕ ਹੈ। ਤੇ ਇੱਕ ਮੱਝ ਤੇ ਇੱਕ ਕੱਟਾ।
ਇੱਕ ਝੋਟਾ, ਹਾਂਜੀ ਵੀਰ ਜੀ।
ਤੇ ਕੱਟਾ ਇਸੇ ਮੱਝ ਦਾ ਹੀ ਹੈ?
ਹਾਂਜੀ ਵੀਰ ਜੀ, ਇਸੇ ਮੱਝ ਦਾ ਕਟਾ ਜੀ।
ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਜਸਪਿੰਦਰ ਸਿੰਘ ਮੇਰਾ ਨਾਮ ਵੀਰ ਜੀ, ਪਿੰਡ ਮਾਨਸਨ ਵਾਲ ਜੋ, ਤਹਿਸੀਲ ਬਟਾਲਾ ਜੋ, ਜ਼ਿਲ੍ਹਾ ਗੁਰਦਾਸਪੁਰ ਵੀਰ ਜੀ।
ਹਾਂਜੀ, ਠੀਕ ਹੈ। ਤੇ ਲਾਗੇ ਫਤਿਹਗੜ੍ਹ ਚੂੜੀਆਂ ਪੈ ਜਾਂਦਾ ਆਪਣਾ।
ਫਤਿਹਗੜ੍ਹ ਚੂੜੀਆਂ ਲਾਗੇ ਪੈ ਜਾਂਦਾ ਜੀ।
ਠੀਕ ਹੈ। ਤੇ ਫੋਨ ਨੰਬਰ ਵੀ ਵੀਰ ਜੀ ਬੋਲ ਦਿਓ ਇੱਕ।
ਵੀਰ ਜੀ, ਹਾਂ ਵੀਰ ਜੀ, ਫੋਨ ਨੰਬਰ ਸਾਡਾ 81467 15886।
ਹਾਂਜੀ, ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਮੱਝ ਤੋਂ ਹੀ ਕਰ ਲਈਏ ਪਹਿਲਾਂ।
ਇਹ ਵੀਰ ਜੀ ਸਾਡਾ ਫੋਨ ਨੰਬਰ ਜੋ। ਹਾਂਜੀ ਵੀਰ ਜੀ, ਹਾਂਜੀ।
ਥੋੜਾ ਡਰਦੀ ਆ, ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ ਜੇ ਗੱਭਣ ਆ ਜਿਹੜੀ।
ਹਾਂਜੀ ਵੀਰ ਜੀ, ਥੋੜਾ ਥੋੜਾ।
ਲੈ ਜਾ।
ਕਿੰਨਾ ਕੁ ਲੈ ਜਾਓ ਵੀਰ ਜੀ ਅਜੇ ਟਾਈਮ?
ਵੀਰ ਜੀ, 2-4 ਦਿਨ ਕਰ ਸਕਦੀ ਆ।
ਠੀਕ ਆ।
ਹਾਂਜੀ ਹਾਂਜੀ।
ਤੇ
ਬਾਕੀ ਮੱਝ ਸੀਲ ਆ, ਕੋਈ ਗੱਲ ਨਹੀਂ ਮੁਸ਼ਕਿਲ, ਜਿੱਦਾਂ ਮਰਜ਼ੀ ਵੀਰ ਕੋਈ ਵੇਖੇ, ਕੋਈ ਗੱਲ ਨਹੀਂ ਮੁਸ਼ਕਿਲ, ਜਿੱਦਾਂ ਮਰਜ਼ੀ ਹੱਥ ਪਾਏ, ਕੋਈ ਮਰਜ਼ੀ, ਕੋਈ ਗੱਲ ਨਹੀਂ।
ਠੀਕ ਆ,
ਵੇਖੋ ਚੋਜਵਾ ਚੰਗਾ ਵਧੀਆ ਵਾ।
ਆਹ ਦੇਖ ਸਕਦੇ ਹੋ, ਉਤਰਾ ਹੈਗੀ ਠੰਡੀ ਧੀਰੀ ਆ। ਬਸ ਇਹ ਆ ਕਿ ਬਾਹਰਲੇ ਬੰਦੇ ਤੋਂ ਪਸ਼ੂ ਕਈ ਵਾਰੀ ਡਰ ਜਾਂਦਾ ਵਾ।
ਹਾਂਜੀ ਹਾਂਜੀ। ਬਸ ਇਹ ਡਰ ਡਰ ਕਾ ਕਰਦੀ ਆ। ਹਾਂਜੀ ਹਾਂਜੀ। ਬਾਕੀ ਆ ਵੀ ਚੋਜਵਾ ਜਿਹੜਾ ਮਰਜ਼ੀ ਵੀ ਚੋਲੇ ਪਾਏ, ਸਾਰੇ ਜਣੇ ਬਹਿ ਨੂੰ ਗੱਲ ਨਹੀਂ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਇਹ ਵੀ ਲੱਗ ਚੱਕ ਜਵਾਨੀ ਮੈਂ ਹਸਪੀਟਲ ਤੇ ਰਿਹਾ, ਸਾਡੇ ਯਾਰ ਫਾਰ ਮੁੰਡੇ ਯਾਰ ਫਿਰ ਚੋਲ ਨਹੀਂ ਹੁੰਦੇ ਸੀ ਤੇ ਮਾਤਾ ਬਹਿਦੇ ਸਾਡੇ, ਕੋਈ ਜਨਾਨੀਆਂ ਬਹਿਦੇ, ਕੋਈ ਗੱਲ ਨਹੀਂ ਹੈਗੀ, ਜਿਸ ਤਰ੍ਹਾਂ ਮਰਜ਼ੀ ਕੋਈ ਚੋ ਸਕਦਾ ਵੀਰ ਜੀ।
ਅੱਛਾ ਅੱਛਾ ਅੱਛਾ, ਜਿਸ ਤਰ੍ਹਾਂ ਮਰਜ਼ੀ ਜਿਹੜਾ ਮਰਜ਼ੀ ਕੋਈ ਚਵਾਈ ਕਰ ਲੇ, ਠੰਡੀ ਧੀਰੀ ਆ ਕੇ।
ਹਾਂਜੀ ਹਾਂਜੀ। ਠੰਡੀ ਧੀਰੀ ਬਹੁਤ ਜ਼ਿਆਦੀ ਆ।
ਠੀਕ ਆ। ਤੇ ਕਿ ਅੱਛਾ ਅੱਛਾ, ਠੀਕ ਆ।
ਵੰਡ ਐਪ ਨੇ ਪਾ ਦੋ ਤੇ ਐਪ ਨੇ ਮੱਝ ਨੇ ਵੰਡ ਛੱਡ ਕੇ ਤੇ ਆਪੇ ਮਿਲ ਪੈਣਾ, ਇਸ ਤਰ੍ਹਾਂ ਦੀ ਮੱਝ ਵਾ। ਤੇ ਜਿਹੜਾ ਮਰਜ਼ੀ ਚੋਲੇ, ਇਹ ਨਹੀਂ ਗੱਲ ਹੈਗੀ ਵੀ ਮੇਰੇ ਹੱਥੀਂ ਪੈਣਾ ਵਾ ਜਾਂ ਪੈਣਾ ਕੋਈ, ਜਿਹੜਾ ਮਰਜ਼ੀ ਪਿੰਡ ਵਿੱਚ 100 ਬੰਦਾ, 100 ਬੰਦਾ ਲਾਊਗਾ ਚੋਲ ਬਣ ਕੇ।
ਅੱਛਾ, ਠੀਕ ਆ। ਬਾਕੀ ਚਲੋ ਇਹਨਾਂ ਚੀਜ਼ਾਂ ਦੇ ਵੀ ਮੁੱਲ ਹੁੰਦੇ ਆ, ਕੱਲਾ ਨਿਰਾ ਦੁੱਧ ਦਾ ਨਹੀਂ ਮੁੱਲ ਹੁੰਦਾ ਵੀ ਕੱਲ ਨੂੰ ਕਈ ਵਾਰੀ ਲੋੜ ਪੈ ਜਾਂਦੀ ਤੇ ਬਾਅਦ ਚ ਉਹ ਇੱਕ ਪੱਕਾ ਬੰਦਾ ਵੱਧ ਜਾਂਦਾ, ਫਿਰ ਉਹੋ ਜਿਹਾ ਕੰਮ ਨਾ ਹੋਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ। ਹਾਂਜੀ ਹਾਂਜੀ। ਵੱਜ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਚੋਇਆ ਤੁਸੀਂ ਇਹਦੇ ਕੋਲ?
ਵੀਰ ਜੀ, 13-14 ਲੀਟਰ ਤੇ ਹੁੰਦਾ ਰਿਹਾ ਵੀਰ ਜੀ ਦੁੱਧ ਦੇ ਪਹਿਲੇ।
ਅੱਛਾ, 13-14 ਲੀਟਰ ਦੁੱਧ ਜਿਹੜਾ ਹੱਥੀਂ ਤੁਸੀਂ ਚੋਂਦੇ ਰਹੇ।
ਹਾਂਜੀ ਹਾਂਜੀ। ਹੱਥੀਂ ਚੋਂਦਾ ਰਿਹਾ ਵੀਰ ਜੀ। ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਨਾ ਫਿਰ।
ਹਾਂਜੀ ਵੀਰ ਜੀ।
ਰਾਜਸਥਾਨ ਦੀ ਹੈ।
ਬਾਕੀ ਇਹ ਆ ਕਿ ਸਾਂਭੀ ਸੁੰਭੀ ਵੀ ਚੰਗੀ ਆ, ਥੱਲਿਆਂ ਵੀ ਚੰਗੀ ਤਿਆਰ ਹੁੰਦੀ ਆ, ਅਜੇ ਤਿਆਰ ਹੋਣੀ ਆ। ਕੁਛ ਪਸ਼ੂ ਵੀਰ ਜੀ ਉਹਨਾਂ ਦੇ ਆ ਬਾਹਰ ਵੀ ਬੱਝੇ ਆ, ਇੱਕ ਕੱਟੀ ਆ ਤੇ ਇੱਕ ਮੱਝ ਆ। ਅੱਜ ਲੈ ਆ ਵੀਰ ਜੀ।
ਬਾਕੀ ਹੈਗੀ ਠੰਡੀ ਧੀਰੀ ਆ ਜਿਹੜੀ, ਤੇ ਮੂੰਹ ਮੱਥੇ ਦੀ ਵੀ ਸੋਹਣੀ ਆ ਜਿਹੜੀ।
ਹਾਂਜੀ, ਠੰਡੀ ਤੇਰੀ ਵੀਰ ਜੀ ਬਿਲਕੁਲ। ਮੂੰਹ ਮੱਥੇ ਸੋਹਣੀ ਹੈ ਮਹਾਰਾਜ ਕੋਲੋਂ। ਬਾਕੀ ਜਿਹੜਾ ਖੜੂ ਯਾਦ ਕਰੂਗਾ।
ਤੇ ਥਣਾਂ ਦਾ ਸਾਈਜ਼ ਗੈਪ ਵਿੱਚ
ਇੱਕ ਡੰਗਰ ਹੱਥੀ ਬਣਾ ਹੱਥੀ ਬੰਦ ਨਹੀਂ ਇਹ, ਜਿਹੜਾ ਮਰਜੀ ਪਾ ਤੁਸੀਂ ਆਣਗੇ ਬਹਿ ਜਾਓ, ਬੇਸ਼ੱਕ ਆਣਗੇ। ਕੋਈ ਗੱਲ ਨਹੀਂ।
ਬਾਕੀ ਸੂਣ ਤੱਕ ਅਜੇ ਪੂਰੀ ਤਿਆਰ ਹੋ ਜਾਣੀ ਹਜੇ।
ਕਿਲੋ ਦੁੱਧ ਵੀ ਥਾਪੀ ਮਾਰੇ ਜਾਓਗੇ। ਹਾਂਜੀ ਹਾਂਜੀ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਲਾਗੇ ਤੋਂ ਦੇਖ ਸਕਦੇ, ਚੰਗਾ।
ਚਲੋ, ਡਰ ਤਾਂ ਟੀਕੇ ਤੋਂ ਟੀਕਾ ਨਾ ਕੋਈ ਲਾ ਦੇ।
ਠੀਕ ਆ। ਤੇ ਵੀਰ ਜੀ ਕਿੰਨਾ ਕੁ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਵੀਰ ਜੀ ਮੁੱਲ ਇਹਦਾ ਵੀ ਫੋਨ ਤੇ ਮਾਨਤਾ ਕਰ ਲਾਂਗੇ, ਕੋਈ ਨਹੀਂ, ਮੁੱਲ ਜਿੱਦਾਂ ਵੀ ਹੋਊਗਾ।
ਅੱਛਾ,
ਤੇ ਇੱਕ ਕਿ ਵਪਾਰੀ ਵੇਚਣੀ ਕਿ ਕਿੱਦਾਂ ਵੇਚਣੀ ਆ, ਤੇ ਫਿਰ ਅਗਲਾ ਮੁਸ਼ਕਲ ਹੋ ਜਾਂਦੀ ਆ।
ਆਹੋ ਚਲੋ, ਆਹੋ ਇਹ ਵੀ
ਤੇ ਘਰ ਵਾਲੇ ਖਾਣੀ ਆ, ਕਹਿੰਦੇ ਕਿੰਨੇ ਖੱਡੇ ਖਾਣੀ ਆ, ਤੇ ਇਸ ਕਰਕੇ।
ਆਹੋ, ਇਹ ਆ ਕਿ ਤੁਹਾਡੇ ਵੱਲੋਂ ਭਾਵੇਂ ਕੋਈ ਵਪਾਰੀ ਲੈ ਜਾਏ, ਕੋਈ ਘਰ ਵਾਲਾ ਲੈ ਜਾਏ, ਹਨਾ, ਜਿਸ ਤਰ੍ਹਾਂ ਮਰਜ਼ੀ ਕੋਈ ਫੋਨ ਕਰਕੇ ਪੁੱਛ ਲੇ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਕੋਈ ਲੈ ਸਕਦਾ। ਹਾਂਜੀ ਹਾਂਜੀ ਵੀਰ ਜੀ, ਹਾਂਜੀ। ਪੁੱਛ ਖਾਣ ਕਰ ਸਕਦਾ ਜੀ, ਇਹ ਫੋਨ ਤੇ ਕਰ ਸਕਦਾ 8146615886 ਵੀਰ ਜੀ। ਹਾਂਜੀ, ਰੇਟ ਨੋਰਮਲ ਰੱਖਣਾ ਵੀਰ ਜੀ, ਬਿਲਕੁਲ ਲੈਣ ਦੇਣ ਵਾਲੀ ਗੱਲ ਕਰਨੀ ਵੀਰ ਜੀ।
ਤੇ ਰੇਟ ਨੋਰਮਲ ਹੀ ਰੱਖਣਾ ਮੱਝ ਦੇ ਹਿਸਾਬ ਨਾਲ। ਇਹ ਆ ਕਿ ਕੋਈ ਅੱਛਾ ਲੈਣ ਦੇਣ ਵਾਲੀ ਗੱਲ ਹੀ ਕਰਨੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਆ ਇੱਕ ਵਾਰੀ ਫੇਰ ਤੋਂ ਦੇਖ ਸਕਦੇ ਜੀ, ਥੱਲਿਓਂ ਚੰਗੀ ਤਿਆਰ ਹੁੰਦੀ ਹੈ ਜਿਹੜੀ।
ਹਾਂਜੀ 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 ਹਾਂਜੀ।
ਬਾਕੀ ਜਿੱਦਣ ਤਿਆਰ ਹੋਈ ਕਾਫੀ ਸੋਹਣੀ ਤਿਆਰ ਹੋਣੀ ਆ।
ਮੱਝ ਸੋਹਣੀ ਤਿਆਰ ਹੁੰਦੀ, ਕੋਈ ਨਹੀਂ। ਹਾਂ।
ਤੇ ਹੁਣ ਇੱਕ ਕੱਟਾ ਵੀ ਤੁਹਾਨੂੰ ਦਿਖਾਉਣਾ ਵਾ, ਖੀਰਾ ਕੱਟਾ ਆ ਜਿਹੜਾ।
ਹਾਂਜੀ
ਤੇ ਇਸੇ ਮੱਝ ਦਾ ਜਿਹੜਾ ਕੱਟਾ ਆ,
ਹਾਂਜੀ ਹਾਂਜੀ।
ਕਿੰਨੀ ਉਮਰ ਹੋ ਗਈ ਜੇ ਵੀਰ ਜੀ ਇਹਦੀ?
ਵੀਰ ਜੀ 1 ਸਾਲ 5 ਮਹੀਨੇ ਵੀਰ ਜੀ ਇਹਦੀ ਮੱਝ ਝੋਟੀ ਦੀ ਉਮਰ।
ਅੱਛਾ, 1.5 ਸਾਲ ਦੇ ਲਾਗੇ ਬੰਨੇ ਹੋ ਗਿਆ ਅੱਗੇ।
1.5 ਸਾਲ ਅੱਗੇ ਬੰਨੇ ਹੋਈ ਹਾਂਜੀ ਹਾਂਜੀ।
ਤੇ ਖੀਰਾ ਹੀ ਆ ਜੇ ਫਿਰ।
ਖੀਰਾ ਖੀਰਾ ਵੀਰ ਜੀ, ਹਾਂਜੀ।
ਤੇ ਹਾਈਟ ਤੇ ਚੰਗੀ ਕਰ ਗਿਆ ਨਾ, ਮੱਝ ਤੋਂ ਕੱਦ ਮਾਸਾ ਉੱਚਾ ਹੀ ਕਰ ਗਿਆ।
ਹਾਂ, ਹਾਈਟ ਚੰਗੀ ਕਰ ਗਿਆ ਜੀ, ਉੱਚਾ ਕਰ ਗਿਆ। ਹਾਂਜੀ ਹਾਂਜੀ। ਅਜੇ ਬੜਾ ਕੱਦ ਕਰਦੇ ਨਾਲ ਨੇ।
ਚਲ ਅਜੇ ਤੇ ਕੱਦ ਕਰੂਗਾ ਨਾ ਹੋਰ।
ਹਾਂਜੀ ਹਾਂਜੀ ਹਾਂਜੀ। ਇਹ 2.5 ਸਾਲਾਂ, 2 ਸਾਲ, 2 ਸਾਲਾਂ ਦੇ ਝੋਟਾ ਚੱਕਾ ਤਿਆਰ ਹੋ ਜੂਗਾ ਵਧੀਆ ਜੀ।
ਠੀਕ ਆ। ਅਜੇ ਰੇੜੇ ਲਾਇਆ ਕਿ ਨਹੀਂ?
ਰੇਟ ਨਹੀਂ ਵਿੱਚ ਲਗਾ ਦੇ।
ਅਜੇ ਨਹੀਂ ਲਾਇਆ ਰੇੜੇ।
ਹਾਂਜੀ ਹਾਂਜੀ
ਤੋਰੋ ਹਾਂ ਇੱਕ ਵਾਰੀ ਨਾ ਫਿਰ।
ਇਹਨੂੰ ਬੜੀ ਰੀਝ ਹੈ ਪਲਣ ਦੀ। ਹਾਂ, ਤੇ ਮੈਂ ਕੱਟੀ ਦਾ ਵੀ ਸਾਡੀ ਕੱਟੀ ਕਿੰਨਾ ਕਿੰਨਾ ਸਾਲਾਂ। ਹਾਂ, ਨਹੀਂ
ਬਾਕੀ ਸੋਹਣਾ ਕੱਟਾ ਆ ਜਿਹੜਾ, ਅਜੇ ਤਿਆਰ ਹੋਣਾ ਵਾ। ਬਾਕੀ ਮੱਝ ਤੋਂ ਉੱਚਾ ਆ ਕੱਦ ਤਾਂ।
ਹਾਂਜੀ। ਮੱਝ ਉੱਚਾ ਬਹੁਤ ਜ਼ਿਆਦਾ, ਮੱਝ ਉੱਚਾ ਕਰ ਗਿਆ। ਇਹ 2 ਸਾਲਾਂ ਦਾ ਮਾਲੀ ਭੰਜਣਾ ਵਧੀਆ ਜੀ।
ਅੱਜ ਲੈ ਆਵੇ। ਠੀਕ ਹੈ ਜੀ।
ਹਾਂਜੀ ਹਾਂਜੀ। 2 ਸਾਲਾਂ ਜਿੱਦਾਂ ਕੋਈ ਮਰਜੀ ਮੱਝ ਤਿਆਰ ਬਰ ਤਿਆਰ ਹੋਵੇ।
ਇਹ ਕਿ ਰੇੜੇ ਚ ਹੋਵੇ ਜਿਸ ਤਰ੍ਹਾਂ ਮਰਜ਼ੀ ਹਨਾ।
ਹਾਂਜੀ ਹਾਂਜੀ। ਕੋਈ ਘਰ ਵਾਸਤੇ ਰੱਖੇ ਤਾਂ ਵਧੀਆ ਗੱਲ ਆ।
ਤੇ ਬਾਕੀ ਜਾਨ ਚ ਆ ਪੂਰਾ,
ਹਾਂਜੀ ਹਾਂਜੀ। ਜਦੋਂ ਤਿਆਰ ਹੋਗਾ 2 ਸਾਲਾਂ ਦਾ ਵਧੀਆ।
ਸਾਂਭਿਆ ਸੁੰਭਿਆ ਚੰਗਾ ਵਾ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਵੀਰ ਜੀ ਕੋਈ ਨੀ, ਫੋਨ ਤੇ ਇਹਦਾ ਕਰ ਲਾਂਗੇ ਵੀਰ ਜੀ।
ਅੱਛਾ, ਇਹਦਾ ਫੋਨ ਤੇ ਕਰ ਦੇਣਾ ਵਾ।
ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ ਜੀ, ਵੱਧ ਘੱਟ ਕੋਈ ਗੱਲ ਨਹੀਂ, ਜਿੱਦਾਂ ਕੋਈ ਜੋ ਕੋਈ ਘਰ ਰੱਖਣਾ ਆਊਗਾ ਉਹਨਾਂ ਵੱਧ ਘੱਟ ਵੀ ਕਰ ਲਾਂਗੇ, ਜਿੱਦਾਂ ਕੋਈ ਕਹੂਗਾ ਵੀਰ ਜੀ।
ਅੱਛਾ ਅੱਛਾ, ਇਹ ਆ ਕਿ ਜਾਨ ਬਾਜੇ ਇਹਦੀ।
ਜਾਨ ਵੱਜ ਪਾਏ ਪਿਆ ਕਿਤੇ ਸਾਈਆਂ ਹੱਥ ਨਾਲ ਚੜ੍ਹ ਜੇ ਕਿਤੇ, ਤੇ ਡੰਗ ਬੜਾ ਪੱਲ ਆਖਿਆ ਹੁੰਦਾ ਵੀਰ ਜੀ।
ਅੱਛਾ, ਠੀਕ ਆ। ਆਹ ਸ਼ੌਂਕ ਨਾਲ ਚੀਜ਼ਾਂ ਪਾਲੀਆਂ ਹੁੰਦੀਆਂ।
ਹਾਂਜੀ ਹਾਂਜੀ, ਸ਼ੌਕ ਨਾਲ ਚੀਜ਼ ਪਾਲੀ ਆ ਐਡੇ ਵਧੀਆ ਮੱਝ ਵੱਲੋਂ ਕਟਾ ਉੱਚਾ ਹੋ ਲੈ ਜਾਓ, ਤੇ ਮੱਝ ਵੀ ਤਿਆਰ ਬਰ ਤਿਆਰ ਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਵੀਰ ਜੀ।
ਬਾਕੀ ਕੋਈ ਫੋਨ ਲਾ ਕੇ ਪੁੱਛ ਲੈ, ਕੋਈ ਵੀਰ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖੜੇ ਜੀ।
ਹਾਂਜੀ ਹਾਂਜੀ, ਠੀਕ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।